ਅੱਜ ਅਸੀਂ ਬਣਾਵਾਂਗੇ ਗਜਰੇਲਾ। ਗਜਰੇਲਾ ਖਾਣਾ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੁੰਦਾ, ਬੱਚੇ ਹੋਣ ਜਾਂ ਵੱਡੇ। ਤੇ ਜਿਹੜੇ ਜ਼ਿਆਦਾ ਸ਼ੌਕੀਨ ਆ ਨਾ ਗਜਰੇਲਾ ਖਾਣ ਦੇ, ਉਹ ਚਾਹੁੰਦੇ ਆ ਕਿ ਫਟਾਫਟ ਗਜਰੇਲਾ ਬਣ ਕੇ ਤਿਆਰ ਹੋ ਜੇ। ਇਹ ਰੈਸਪੀ ਉਹਨਾਂ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਇਹ ਗਜਰੇਲਾ ਆਪਾਂ ਕੂਕਰ ਵਿੱਚ ਬਣਾਵਾਂਗੇ, ਸਵਾਦ ਵਿੱਚ ਸੇਮ ਟ੍ਰੈਡੀਸ਼ਨਲ ਗਜਰੇਲੇ ਵਰਗਾ ਹੀ ਇਹਦਾ ਜਿਹੜਾ ਆਏਗਾ, ਸੇਮ ਉਸੇ ਤਰੀਕੇ ਦਾ ਇਹਦਾ ਸਵਾਦ ਜਿਹੜਾ ਹੋਏਗਾ। ਤੇ ਵੀਡੀਓ ਨੂੰ ਤੁਸੀਂ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਗਜਰੇਲਾ ਬਣਾਉਣ ਦੇ ਲਈ ਮੈਂ 1.5 ਕਿਲੋ ਗਾਜਰਾਂ ਲਈਆਂ। ਗਾਜਰਾਂ ਨੂੰ ਮੈਂ ਛਿੱਲ ਕੇ, ਧੋ ਕੇ ਕੱਦੂਕਸ ਕਰ ਲਿਆ। ਬਰੀਕ ਵਾਲੇ ਕੱਦੂਕਸ ਦੇ ਨਾਲ ਇਹਨਾਂ ਨੂੰ ਮੈਂ ਕੱਦੂਕਸ ਕੀਤਾ ਹੈ। ਕੱਦੂਕਸ ਕਰਨ ਦੀ ਵੀਡੀਓ ਮੈਂ ਇਸ ਕਾਰਨ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਕਿਉਂਕਿ ਹਰ ਕਿਸੇ ਨੂੰ ਕੱਦੂਕਸ ਕਰਨਾ ਆਉਂਦਾ ਹੈ, ਤੇ ਇਸ ਕਾਰਨ ਮੈਂ ਪਹਿਲੇ ਹੀ ਕੱਦੂਕਸ ਕਰਕੇ ਗਾਜਰਾਂ ਜਿਹੜੀਆਂ ਤੁਹਾਨੂੰ ਦੱਸ ਰਹੀ ਹਾਂ। ਤੇ ਹੁਣ ਆਪਾਂ ਕੀ ਕਰਨਾ, ਚੱਲਦੇ ਹਾਂ ਗੈਸ ਵੱਲ। ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਓ। ਗੈਸ ਦੇ ਉੱਤੇ ਮੈਂ ਕੂਕਰ ਰੱਖਿਆ ਕਿਉਂਕਿ ਗਜਰੇਲਾ ਆਪਾਂ ਕੂਕਰ ਵਿੱਚ ਬਣਾਵਾਂਗੇ। ਤੇ ਇਹਦੇ ਵਿੱਚ ਇੱਕ ਵੱਡਾ ਚਮਚ ਮੈਂ ਦੇਸੀ ਘਿਓ ਪਾਇਆ। ਦੇਸੀ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲੈਣਾ ਹੈ। ਜਦੋਂ ਤੱਕ ਇਹ ਪਿਘਲ ਨਹੀਂ ਜਾਂਦਾ ਤੇ ਹਲਕਾ ਜਿਹਾ ਗਰਮ ਨਹੀਂ ਹੋ ਜਾਂਦਾ, ਉਦੋਂ ਤੱਕ ਇਹਨੂੰ ਆਪਾਂ ਜਿਹੜਾ ਗਰਮ ਕਰਨਾ ਹੈ। ਫਟਾਫਟ ਗਜਰੇਲਾ ਕੂਕਰ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਸਵਾਦ ਬਿਲਕੁਲ ਟ੍ਰੈਡੀਸ਼ਨਲ ਗਜਰੇਲੇ ਵਰਗਾ ਆਉਂਦਾ। ਹੁਣ ਆਪਾਂ ਜਿਹੜੀਆਂ ਗਾਜਰਾਂ ਕੱਦੂਕਸ ਕਰਕੇ ਰੱਖੀਆਂ, ਆਪਾਂ ਸਾਰੀਆਂ ਦੀਆਂ ਸਾਰੀਆਂ ਇਹਦੇ ਵਿੱਚ ਪਾ ਦੇਣੀਆਂ। ਟ੍ਰੈਡੀਸ਼ਨਲ ਤੌਰ 'ਤੇ ਜਿਹੜਾ ਗਜਰੇਲਾ ਬਣਾਇਆ ਜਾਂਦਾ ਉਹ ਕੀ ਹੁੰਦਾ ਕਿ ਜਿੰਨੀਆਂ ਆਪਾਂ ਗਾਜਰਾਂ ਲੈਂਦੇ ਹਾਂ ਉਹਦੇ ਨਾਲੋਂ ਡਬਲ ਜਿਹੜਾ ਹੈ ਆਪਾਂ ਦੁੱਧ ਲੈਣਾ ਹੁੰਦਾ, ਅਤੇ ਦੁੱਧ ਵਿੱਚ ਗਾਜਰਾਂ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਉਬਾਲ ਉਬਾਲ ਕੇ, ਪਕਾ ਪਕਾ ਕੇ ਉਦੋਂ ਤੱਕ ਇਹਨੂੰ ਆਪਾਂ ਗਾੜ੍ਹਾ ਕਰਨਾ ਹੁੰਦਾ, ਜਦੋਂ ਤੱਕ ਗਜਰੇਲਾ ਪੂਰੀ ਤਰ੍ਹਾਂ ਦੇ ਨਾਲ ਗਾਜਰਾਂ ਜਿਹੜੀਆਂ ਗਲ ਨਹੀਂ ਜਾਂਦੀਆਂ ਉਦੋਂ ਤੱਕ। ਹੁਣ ਆਪਾਂ ਕੀ ਕਰਨਾ, ਮੈਂ 2 ਦਿਨ ਦੀ ਦੁੱਧ ਦੇ ਉੱਤੇ ਆਉਣ ਵਾਲੀ ਜਿਹੜੀ ਮਲਾਈ ਹੈ ਉਹ ਲਈ ਹੈ, ਤੇ ਨਾਲ ਹੀ ਮੈਂ ਅੱਧਾ ਕੁ ਗਲਾਸ ਇਹਦੇ ਵਿੱਚ ਦੁੱਧ ਪਾਇਆ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਘੋਲ ਲਿਆ ਮਲਾਈ ਨੂੰ ਦੁੱਧ ਦੇ ਵਿੱਚ। ਤੇ ਹੁਣ ਆਪਾਂ ਇਹ ਮਲਾਈ ਵਾਲਾ ਦੁੱਧ ਜਿਹੜਾ ਆਪਾਂ ਕੂਕਰ ਦੇ ਵਿੱਚ ਪਾ ਦੇਣਾ ਹੈ। ਇਹਦੇ ਨਾਲ ਹੀ ਤੁਸੀਂ ਚਾਹੋ ਤੇ ਇਹਦੇ ਵਿੱਚ ਹਰੀਆਂ ਇਲਾਚੀਆਂ ਦੇ ਦਾਣੇ ਕੁੱਟ ਕੇ ਪਾ ਸਕਦੇ ਹੋ, ਪਰ ਮੈਂ ਦੁੱਧ ਜਦੋਂ ਉਬਾਲਣੀ ਆ ਉਦੋਂ ਮੈਂ ਹਰੀ ਇਲਾਚੀ ਪਾ ਕੇ ਹੀ ਉਬਾਲਣੀ, ਇਸ ਕਾਰਨ ਮੈਂ ਹਰੀ ਇਲਾਚੀ ਇਹਦੇ ਵਿੱਚ ਨਹੀਂ ਪਾ ਰਹੀ ਹਾਂ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ। ਜੇਕਰ ਤੁਸੀਂ ਵੀ ਫਟਾਫਟ ਗਜਰੇਲਾ ਬਣਾ ਕੇ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲੀ ਰੈਸਪੀ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਹੁਣ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ ਤੇ ਹੁਣ ਆਪਾਂ ਕੂਕਰ ਦਾ ਢੱਕਣ ਬੰਦ ਕਰਕੇ ਹਾਈ ਫਲੇਮ 'ਤੇ 2 ਸੀਟੀਆਂ ਲਗਵਾ ਕੇ ਆਪਾਂ ਭਾਫ ਜਿਹੜੀ ਆਪਣੇ ਆਪ ਨਿਕਲਣ ਦੇਣੀ ਹੈ। ਸਿਰਫ 2 ਸੀਟੀਆਂ ਲਗਵਾਉਣੀਆਂ, ਇਸ ਤੋਂ ਵੱਧ ਨਹੀਂ ਲਗਵਾਉਣੀਆਂ। 2 ਸੀਟੀਆਂ ਲੱਗ ਗਈਆਂ ਤੇ ਭਾਫ ਆਪਣੇ ਆਪ ਜਿਹੜੀ ਨਿਕਲ ਗਈ ਹੈ। ਤੇ ਹੁਣ ਆਪਾਂ ਢੱਕਣ ਜਿਹੜਾ ਖੋਲ੍ਹ ਲੈਂਦੇ ਹਾਂ। ਢੱਕਣ ਖੋਲ੍ਹ ਲਿਆ ਤੇ ਮੈਂ ਗਜਰੇਲਾ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਗਾਜਰਾਂ ਇੱਕਦਮ ਮੈਸ਼ ਹੋ ਗਈਆਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਪੱਕ ਗਈਆਂ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾਉਣਾ। ਮੈਂ 1 ਲੀਟਰ ਜਿਹੜਾ ਉਬਲੇ ਹੋਏ ਦੁੱਧ ਇਹਦੇ ਵਿੱਚ ਪਾ ਰਹੀ ਹਾਂ ਤੇ ਗੈਸ ਜਿਹੜੀ ਹੈ ਮੈਂ ਹਾਈ ਫਲੇਮ 'ਤੇ ਔਨ ਕਰ ਦਿੱਤੀ ਹੈ। ਤੇ ਹਾਈ ਫਲੇਮ 'ਤੇ ਹੁਣ ਆਪਾਂ ਗੈਸ ਔਨ ਕਰਕੇ ਇਹਨੂੰ ਉਦੋਂ ਤੱਕ ਉਬਾਲਣਾ ਜਦੋਂ ਤੱਕ ਇਹ ਅੱਧਾ ਨਹੀਂ ਰਹਿ ਜਾਂਦਾ ਦੁੱਧ ਉਦੋਂ ਤੱਕ। ਵਿੱਚ ਵਿੱਚ ਇਹਨੂੰ ਆਪਾਂ ਚਲਾਉਂਦੇ ਰਹਿਣਾ। ਤੁਸੀਂ ਚਾਹੋ ਤੇ ਛੱਡ ਕੇ ਕੋਈ ਕੰਮ ਧੰਦਾ ਵੀ ਕਰ ਸਕਦੇ ਹੋ।
10 ਮਿੰਟ ਇਹਨੂੰ ਮੈਂ ਉਬਾਲਿਆ ਤੇ 10 ਮਿੰਟ ਦੇ ਵਿੱਚ ਹੀ ਇਹ ਗਾੜਾ ਹੋ ਗਿਆ। ਤੁਸੀਂ ਦੇਖ ਸਕਦੇ ਹੋ ਅੱਧਾ ਜਿਹੜਾ ਇਹ ਰਹਿ ਗਿਆ ਦੁੱਧ ਇਹਦੇ ਵਿੱਚ। ਹੁਣ ਆਪਾਂ ਇਸ ਟਾਈਮ ਤੇ ਇਹਦੇ ਵਿੱਚ ਜਿਹੜੀ ਹੈ ਖੰਡ ਪਾ ਦੇਣੀ ਹੈ। ਖੰਡ ਮੈਂ ਪੌਣੀ ਕੁ ਕੌਲੀ ਪਾ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਜਾਂ ਘੱਟ ਕਰ ਸਕਦੇ ਹੋ। ਜੇਕਰ ਘੱਟ ਮਿੱਠਾ ਖਾਂਦੇ ਹੋ ਤਾਂ 2 ਕੁ ਚਮਚ ਘੱਟ ਕਰ ਲਿਓ, ਜੇਕਰ ਜ਼ਿਆਦਾ ਖਾਂਦੇ ਹੋ ਤਾਂ 2 ਕੁ ਚਮਚ ਵੱਧ ਕਰ ਲਿਓ। ਗਾਜਰਾਂ ਬਹੁਤ ਜ਼ਿਆਦਾ ਮਿੱਠੀਆਂ ਸੀ, ਇਸ ਕਾਰਨ ਮੈਂ ਥੋੜ੍ਹੀ ਘੱਟ ਹੀ ਇਹਦੇ ਵਿੱਚ ਖੰਡ ਜਿਹੜੀ ਹੈ ਪਾਈ ਹੈ। ਜਿੱਦਾਂ ਜਿੱਦਾਂ ਖੰਡ ਆਪਾਂ ਪਾ ਕੇ ਇਹਨੂੰ ਹਿਲਾਉਂਦੇ ਜਾਵਾਂਗੇ, ਉੱਦਾਂ ਉੱਦਾਂ ਹੀ ਇਹ ਪਤਲਾ ਹੁੰਦਾ ਜਾਏਗਾ, ਕਿਉਂਕਿ ਖੰਡ ਜਦੋਂ ਪਿਘਲਦੀ ਹੈ ਤੇ ਇਹਦੀ ਜਿਹੜੀ ਹੈ ਇੱਕਦਮ ਪਾਣੀ ਵਰਗਾ ਰੂਪ ਜਿਹੜਾ ਲੈ ਲੈਂਦੀ ਹੈ। ਇਸ ਕਾਰਨ ਇਹ ਦੇਖੋ ਤੁਸੀਂ ਜਿਹੜੀ ਇੱਕਦਮ ਗਜਰੇਲਾ ਜਿਹੜਾ ਇਹ ਪਤਲਾ ਹੋ ਗਿਆ ਹੈ। ਤਾਂ ਹੁਣ ਆਪਾਂ 10 ਮਿੰਟ ਇਹਨੂੰ ਹਾਈ ਫਲੇਮ 'ਤੇ ਹੋਰ ਪਕਾਉਣਾ। 7 ਤੋਂ 8 ਮਿੰਟ ਇਹਨੂੰ ਮੈਂ ਪਕਾਇਆ ਤੇ ਉਹਦੇ ਵਿੱਚ ਹੀ ਆਪਾਂ ਹੁਣ ਕੀ ਕਰਨਾ, ਡਰਾਈ ਫਰੂਟ ਪਾ ਦੇਣੇ ਆ। ਮੈਂ ਕਾਜੂ, ਬਦਾਮ, ਕਿਸ਼ਮਿਸ਼ ਤੇ ਨਾਰੀਅਲ ਲਿਆ ਹੈ। ਤੁਸੀਂ ਜਿਹੜੇ ਵੀ ਪਾਉਣਾ ਚਾਹੁੰਦੇ ਹੋ ਡਰਾਈ ਫਰੂਟ ਪਾ ਸਕਦੇ ਹੋ, ਜਿਹੜੇ ਨਹੀਂ ਪਾਉਣਾ ਚਾਹੁੰਦੇ ਹੋ ਸਕਿੱਪ ਕਰ ਸਕਦੇ ਹੋ ਤੇ ਕੁਆਂਟਿਟੀ ਵੀ ਇਹਨਾਂ ਦੀ ਘੱਟ ਵੱਧ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਇਹਨਾਂ ਨੂੰ ਘਿਓ ਦੇ ਵਿੱਚ ਝੱਸ ਕੇ ਫਿਰ ਵੀ ਇਹਦੇ ਵਿੱਚ ਪਾ ਸਕਦੇ ਹੋ, ਪਰ ਮੈਂ ਇੱਦਾਂ ਹੀ ਕੱਚੇ ਹੀ ਜਿਹੜੇ ਡਰਾਈ ਫਰੂਟ ਇਹਦੇ ਵਿੱਚ ਪਾ ਰਹੀ ਹਾਂ। 7 ਤੋਂ 8 ਮਿੰਟ ਹੱਲੇ ਹੋਏ ਆ ਇਹਨੂੰ ਪੱਕਦੇ ਹੋਏ, ਤਾਂ ਹੁਣ ਆਪਾਂ 7 ਤੋਂ 8 ਮਿੰਟ ਇਹਨੂੰ ਹੋਰ ਪਕਾ ਲੈਣਾ। ਟੋਟਲ ਟਾਈਮ ਜਿਹੜਾ 25 ਕੁ ਮਿੰਟ ਜਿਹੜੇ ਇਹਨੂੰ ਬਣਨ ਦੇ ਵਿੱਚ ਲੱਗ ਜਾਂਦੇ ਆ, ਬਸ ਇਸ ਤੋਂ ਵੱਧ ਜਿਹੜਾ ਟਾਈਮ ਜਿਹੜਾ ਨਹੀਂ ਲੱਗਦਾ। ਗਜਰੇਲਾ ਜਿਹੜਾ ਬਣ ਚੁੱਕਿਆ ਤੇ ਹੁਣ ਆਪਾਂ ਗੈਸ ਜਿਹੜੀ ਹੈ ਬੰਦ ਕਰ ਦੇਣੀ ਹੈ। ਜੇਕਰ ਤੁਸੀਂ ਗਾੜਾ ਖਾਣਾ ਪਸੰਦ ਕਰਦੇ ਹੋ ਤੇ ਹੋਰ ਪਕਾ ਲਓ, ਜੇਕਰ ਤੁਸੀਂ ਥੋੜ੍ਹਾ ਪਤਲਾ ਖਾਣਾ ਪਸੰਦ ਕਰਦੇ ਹੋ ਤੇ ਫਿਰ ਤੁਸੀਂ ਇਹਨੂੰ ਥੋੜ੍ਹਾ ਪਤਲਾ ਹੀ ਰਹਿਣ ਦਿਓ। ਪਰ ਇਹ ਠੰਡਾ ਹੋਣ ਤੋਂ ਬਾਅਦ ਹੋਰ ਵੀ ਜ਼ਿਆਦਾ ਗਾੜਾ ਹੋ ਜਾਂਦਾ। ਦੇਖੋ ਤੁਸੀਂ ਠੰਡਾ ਹੋਣ ਤੋਂ ਬਾਅਦ ਕਿੰਨਾ ਜ਼ਿਆਦਾ ਇਹ ਗਾੜਾ ਹੋ ਗਿਆ ਹੈ। ਤੇ ਬਸ ਗਜਰੇਲਾ ਸਾਡਾ ਜਿਹੜਾ ਬਹੁਤ ਹੀ ਵਧੀਆ ਜਿਹੜਾ ਬਣ ਕੇ ਤਿਆਰ ਹੋਇਆ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆ। ਸਵਾਦ ਇੱਕਦਮ ਟਰੈਡੀਸ਼ਨਲ ਗਜਰੇਲੇ ਵਰਗਾ ਇਹਦਾ, ਬਿਲਕੁਲ ਵੀ ਨਹੀਂ ਲੱਗਦਾ ਕਿ ਆਪਾਂ ਕੁੱਕਰ ਵਿੱਚ ਬਣਾ ਕੇ ਤਿਆਰ ਕੀਤਾ। ਮੈਂ ਤੁਹਾਨੂੰ ਸਰਵ ਕਰਕੇ ਦਿਖਾਉਂਦੀ ਹਾਂ ਇਹਦੀ ਥਿਕਨੈਸ ਕਿੰਨਾ ਵਧੀਆ ਲੱਗ ਰਿਹਾ ਦੇਖਣ ਦੇ ਵਿੱਚ। ਰੰਗ ਦੇ ਵਿੱਚ ਬਿਲਕੁਲ ਵੀ ਕੋਈ ਫਰਕ ਨਹੀਂ ਆਇਆ, ਰੰਗ ਬਹੁਤ ਹੀ ਵਧੀਆ ਗਜਰੇਲੇ ਦਾ ਜਿਹੜਾ ਆਇਆ, ਕਿਉਂਕਿ ਲਾਲ ਲਾਲ ਗਾਜਰਾਂ ਜਿਹੜੀਆਂ ਮਾਰਕੀਟ ਦੇ ਵਿੱਚ ਆ ਰਹੀਆਂ। ਤੇ ਤੁਸੀਂ ਇਹ ਗਜਰੇਲਾ ਬਣਾ ਕੇ ਇਹਦੀ ਵੀਡੀਓ ਜਾਂ ਫਿਰ ਇਹਦੀ ਫੋਟੋ ਮੈਨੂੰ ਇੰਸਟਾਗ੍ਰਾਮ 'ਤੇ DM ਕਰਕੇ ਦੱਸ ਸਕਦੇ ਹੋ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਇਹ ਵੀ ਜ਼ਰੂਰ ਦੱਸਿਓ। ਹੁਣ ਇਹਨੂੰ ਮੈਂ ਗਾਰਨਿਸ਼ ਕਰਨ ਦੇ ਲਈ ਹਲਕਾ ਜਿਹਾ ਨਾਰੀਅਲ ਜਿਹੜਾ ਇਹ ਗ੍ਰੇਟ ਕਰ ਰਹੀ ਹਾਂ ਇਹਦੇ ਉੱਤੇ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਏਗੀ ਕਿ ਮੇਰੀ ਰੈਸਪੀਜ਼ ਦੇਖ ਕੇ ਤੁਸੀਂ ਰੈਸਪੀ ਟਰਾਈ ਕੀਤੀ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ ਹੈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।